ਧਿਆਨ ਕਿੱਥੇ ਹੁੰਦਾ ਸੀ? ਸਪੇਅਰ ਵਾਲੇ ਪਾਸੇ।
ਪਤਾ ਹੀ ਨਹੀਂ, ਅੱਜ ਦਿਮਾਗ ਨੇ ਨਹੀਂ ਕੰਮ ਕਰਿਆ। ਅੱਗੇ ਮੈਂ ਜਦ ਵੀ ਕਦੇ ਗੱਡੀ ਲੈ ਕੇ ਜਾਂਦਾ ਲੌਂਗ ਰੂਟ ਤੇ, ਮੈਂ ਉੱਥੇ ਪਾਣੀ ਆਪਣਾ ਰੁੜਕੀ ਹੀਰਾਂ ਜੀ ਪਿੰਡ,
ਕਿਹੜਾ ਪਿੰਡ ਹੈ ਵੀਰ ਜੀ ਆਪਣਾ? ਕਿੱਥੇ ਰਹਿੰਦਾ ਵੀਰ ਜੀ?
ਚਮਕੌਰ ਸਾਹਿਬ ਲੱਗ।
ਮੈਂ ਇੱਕ ਚੀਜ਼ ਦੋਸਤਾਂ ਨੂੰ ਸਮਝਾਉਣਾ ਜੀ, ਜਿਵੇਂ ਵੀਰ ਜੀ ਹੁਣੇ ਨੇ, ਮੈਂ ਅਣਗਹਿਲੀ ਕਹੂੰਗਾ, ਚਲੋ ਘਟਨਾ ਵਾਪਰ ਗਈ ਹੈ। ਸੋ ਅਸੀਂ ਆਹ ਸਾਰੀਆਂ ਚੀਜ਼ਾਂ ਦੇਖਦੇ ਹਾਂ ਜੀ। ਬੋਲਟ ਟੁੱਟ ਗਿਆ, ਕਿੰਨਾ ਕੰਮ ਵੱਧ ਗਿਆ। ਪਾਈਪ ਫਟੀ ਹੋਈ ਹੈ, ਇਹੋ ਜਿਹੀਆਂ ਪਾਈਪਾਂ ਪਤਾ ਨਹੀਂ ਕਿੰਨੀਆਂ ਪੈਣਗੀਆਂ। ਦੋਸਤੋ, ਇਸ ਗੱਡੀ ਦੇ ਵਿੱਚ ਇਸ਼ੂ ਹੈ ਹੈੱਡ ਗੈਸਕਟ ਸੜ ਜਾਣਾ। ਕਾਰਨ ਕੀ ਹੈ? ਕਾਰਨ ਬਹੁਤ ਸਾਰੇ ਹੋ ਜਾਂਦੇ ਆ, ਕਈ ਵਾਰੀ ਆਪਣੇ ਧਿਆਨ 'ਚ ਨਹੀਂ ਹੁੰਦਾ। ਪਾਣੀ ਮਿੰਟੋ ਮਿੰਟ ਹੀ ਘਟਾ ਜਾਂਦੀ, ਬੇਟਾ ਹੋਰ ਲੈ ਕੇ ਆਓ। ਪਹਿਲਾਂ ਪਾਣੀ ਦੀ ਰਿਫਿਲਿੰਗ ਕਰ ਲਈਏ, ਨਾਲੇ ਆਪਾਂ ਇੰਜੈਕਟਰ ਚੈੱਕ ਕਰ ਲਈਏ। ਇਹ ਖੜੀ ਖੜੀ ਗੱਡੀ ਪੌਣਾ ਲੀਟਰ, ਅੱਧਾ ਲੀਟਰ ਪਾਣੀ ਘਟਾ ਗਈ। ਕਿਸ ਕਾਰਨ ਕਰਕੇ ਘਟਾ ਗਈ, ਉਹ ਵੀ ਤੁਹਾਨੂੰ ਦੱਸਦੇ ਹਾਂ। ਹਰ ਵੀਡੀਓ ਵਿੱਚ ਕਸਟਮਰ ਨੂੰ ਜਦੋਂ ਕੰਮ ਕਰਾ ਕੇ ਲੈ ਕੇ ਜਾਂਦਾ, ਅਸੀਂ ਗੁੱਡ ਆਦਤ ਇਹ ਪਾਉਣੇ ਆ ਵੀ ਭਾਈ ਤੂੰ ਆਪਣੀ ਗੱਡੀ ਦਾ ਪਾਣੀ ਦਾ ਲੈਵਲ ਜ਼ਰੂਰ ਚੈੱਕ ਕਰਦਾ ਰਹੇ। ਪਰ ਉਹਨਾਂ ਸ਼ਬਦਾਂ ਨੂੰ ਲੋਕ ਕਿੰਨਾ ਮੰਨਦੇ ਨੇ, ਉਹ ਡਿਪੈਂਡ ਉਹਨਾਂ ਤੇ ਕਰਦਾ। ਚਲੋ ਕਾਕਾ, ਗੱਡੀ ਸਟਾਰਟ ਕਰਿਓ, ਕਿਉਂਕਿ ਹੈੱਡ ਪੱਟਣਾ ਹੈ। ਹੈੱਡ ਪੱਟਣ ਦਰਮਿਆਨ ਵਿੱਚੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਐਕਸਟਰਾ ਨਿਕਲ ਆਉਂਦੀਆਂ, ਕੁਝ ਪਤਾ ਨਹੀਂ ਨਾ ਹੁੰਦਾ। ਇੰਜੈਕਟਰ ਕਿੰਨੇ ਫਸਦੇ ਆ, ਕਿੰਨੇ ਨਹੀਂ ਫਸਦੇ। ਆਹ ਦੇਖੋ, ਹੁਣ ਇੱਕ ਪੰਦਰਾਂ ਸਕਿੰਟ ਹੋ ਜਾਣਗੇ, ਪਾਣੀ ਉਬਲ ਰਿਹਾ, ਉਬਲ ਉਬਲ ਕੇ ਪਾਣੀ ਬਾਹਰ ਨਿਕਲ ਰਿਹਾ। ਪਾਣੀ ਬਾਹਰ ਨਿਕਲਦਾ ਉਦੋਂ ਹੈ ਜਦੋਂ ਹੈੱਡ ਗੈਸਕਟ ਦਾ ਪ੍ਰੈਸ਼ਰ। ਲਓ ਜੀ, ਹੁਣ ਗਲੋ ਪਲੱਗ ਆ ਜਿਹੜੇ, ਸੌਰੀ, ਇੰਜੈਕਟਰ ਲਗਭਗ ਸੇਮ ਹੀ ਹੈ, ਇਹਨਾਂ 'ਚ ਕੋਈ ਬਾਹਲਾ ਇਸ਼ੂ ਨਹੀਂ ਹੈਗਾ। ਖੋਲ ਕੇ ਸਰਵਿਸ ਕਹਿਣਗੇ ਵੀਰ ਜੀ ਕਰਵਾ ਦਾਂਗੇ, ਉਹਦੀ ਪੇਮੈਂਟ ਐਕਸਟਰਾ ਹੋ ਜੂ। ਗੱਡੀ ਬੰਦ ਕਰਿਓ ਬੇਟਾ, ਆ ਪਾਣੀ ਉੱਬਲ ਰਿਹਾ ਨਾ। ਇੱਕ ਮਿੰਟ। ਕਈ ਵਾਰੀ ਦੋਸਤੋ ਆ ਢੱਕਣ ਪ੍ਰੋਪਰ ਨਹੀਂ ਲੱਗਦਾ, ਉਦੋਂ ਸਮੱਸਿਆ ਆ ਜਾਂਦੀ ਹੈ। ਹਰੇਕ ਇੰਜਣ ਦੀ ਆਪਣੀ ਆਪਣੀ ਕੈਪੈਸਿਟੀ ਹੈ ਪ੍ਰੈਸ਼ਰ ਦੀ। ਇਹ ਜਿਵੇਂ ਜ਼ੀਰੋ ਪੁਆਇੰਟ ਨੌਂ, ਬਾਈ ਜੀ ਬਾਹਲਾ ਦੂਰ ਨਾ ਜਾਓ ਬੇਟਾ, ਇੱਥੇ ਆ ਜਾਓ ਮੇਰੇ ਕੋਲ। ਜ਼ੀਰੋ ਪੁਆਇੰਟ ਨੌਂ ਪੜਿਆ ਜਾ ਰਿਹਾ, ਇੱਕ ਪੁਆਇੰਟ ਇੱਕ ਪੜਿਆ ਜਾ ਰਿਹਾ। ਜਿਹੜਾ ਜ਼ੀਰੋ ਪੁਆਇੰਟ ਨੌਂ ਹੈ, ਇਹ ਕਿਸੇ ਹੋਰ ਗੱਡੀ ਦਾ, ਜਿਹਦੇ ਵਿੱਚ ਪਾਣੀ ਦੀ ਕਪੈਸਿਟੀ ਥੋੜੀ ਹੈ, ਹੀਟ ਘੱਟ ਹੁੰਦੀ ਹੈ, ਉਹਦੇ ਇੰਜਣ ਦੀ ਸੀਸੀ ਘੱਟ ਹੈਗੀ ਹੈ, ਪਾਣੀ ਦੀ ਕਪੈਸਿਟੀ ਘੱਟ ਹੈਗੀ ਹੈ, ਉੱਥੇ ਢੱਕਣ ਉਹਦੀ ਪ੍ਰੈਸ਼ਰ ਦੇ ਮੁਤਾਬਕ ਪਾਇਆ ਜਾਂਦਾ। ਹੁਣ ਵੀਰ ਹੋਣਾਂ ਦੇ ਪ੍ਰੈਸ਼ਰ ਆਹ ਢੱਕਣ ਪ੍ਰੈਸ਼ਰ ਵਾਲਾ ਲੱਗਾ ਹੋਇਆ ਸੀ। ਜਦੋਂ ਇਹ ਢੱਕਣ ਇੱਥੇ ਲੱਗ ਗਿਆ, ਠੀਕ ਹੈ ਜੀ, ਜਾਂ ਕਈ ਵਾਰੀ ਗਲਤ ਲੱਗ ਗਿਆ ਜਾਂ ਨਹੀਂ ਲੱਗ ਗਿਆ, ਆ ਜਿੱਥੇ ਕੱਸਦੇ ਆ ਨਾ ਜੀ ਆਪਾਂ, ਆਹ ਚੀਜ਼ ਕੱਸਦੇ ਆ, ਆਹ ਚੀਜ਼ ਇਹ ਜਦੋਂ ਕੱਸਦੇ ਆ, ਇਹ ਆਹ ਵੇਖੋ, ਇਹ ਢੱਕਣ ਨੂੰ ਆਪਾਂ ਪ੍ਰੈਸ ਕਰਦੇ ਆ, ਇਵੇਂ ਇਹਦੇ ਵਿੱਚ ਢੱਕਣ ਦੀ ਕਪੈਸਿਟੀ ਆ। ਦੇਖੋ, ਆਹ ਢੱਕਣ ਲਾਇਆ ਆਪਾਂ, ਆਹ ਵੇਖੋ, ਇਹ ਢੱਕਣ ਜਿਵੇਂ ਜਿਵੇਂ ਡਾਊਨ ਹੁੰਦਾ ਜਾਂਦਾ, ਉਵੇਂ ਉਵੇਂ ਟਾਈਟ ਹੁੰਦਾ ਜਾਂਦਾ। ਫਿਰ ਇਹਦੇ ਵਿੱਚ ਦੀ ਪ੍ਰੈਸ਼ਰ ਹੈ, ਜਦੋਂ ਗੱਡੀ ਹੀਟ ਹੁੰਦੀ ਹੈ, ਸੌ ਤੇ ਚਲੀ ਗਈ, ਜੇ ਢੱਕਣ ਨਰਮ ਆ ਆਹ ਵਾਲਾ, ਤੇ ਫਿਰ ਆ ਸਪਰਿੰਗ ਨਰਮ ਹੈ, ਇਹਦਾ ਵਾਲ ਇੱਥੋਂ ਵਾਲਾ ਨਰਮ ਹੈ, ਇਹ ਬੋਤਲ 'ਚ ਭੇਜ ਦਿੰਦਾ। ਕਸਟਮਰ ਦਾ ਧਿਆਨ ਹਮੇਸ਼ਾ ਬੋਤਲ 'ਚ ਰਹਿੰਦਾ, ਤੇਲ ਪੂਰਾ ਜੀ, ਤੇਲ ਪੂਰਾ ਜੀ। ਇੱਥੇ ਕਿਤੇ ਚੈੱਕ ਹੀ ਨਹੀਂ ਕਰਦਾ। ਚੈੱਕ ਰੇਡੀਏਟਰ ਦਾ ਤੇ ਐਕਸਟਰਾ ਜਿਹੜੀ ਸਪੇਅਰ ਬੋਟਲ ਹੈ, ਉਹਨਾਂ ਦੋਨਾਂ ਦਾ ਹੋਣਾ ਚਾਹੀਦਾ, ਪਰ ਇਹਦਾ ਵੀ ਖੋਲ ਕੇ ਚੈੱਕ ਹੋਣਾ ਚਾਹੀਦਾ। ਤੇ ਵੀਰ ਹੋਣਿਆਂ ਦੀ ਆਪਾਂ ਚਿਹਰਾ ਨਹੀਂ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਮਿੰਟ ਬੇਟਾ।
ਹਾਂਜੀ।
ਵੀਰ ਜੀ, ਇਹ ਕਿੰਨੇ ਕਿਲੋਮੀਟਰ ਲਗਭਗ, ਮੇਰੇ ਵੱਲ ਰੱਖ ਲਾ, ਕਿੰਨੇ ਕਿਲੋਮੀਟਰ ਲਗਭਗ ਤੁਹਾਡੀ ਗੱਡੀ ਇਦਾਂ ਚੱਲੀ ਲੱਗਦੀ ਤੁਹਾਨੂੰ?
ਇਹ ਘੱਟੋ ਘੱਟ ਵੀਹ ਕੁ ਕਿਲੋਮੀਟਰ ਚੱਲੀ ਹੈ।
ਇੱਕ ਚੀਜ਼ ਹੋਰ ਦੱਸੋ ਛੋਟੇ ਵੀਰ ਜੀ, ਤੁਸੀਂ ਇਹਦਾ ਪਾਣੀ ਕਿਤੇ ਡੇਲੀ ਚੈੱਕ ਕਰਦੇ ਸੀ?
ਨਾ, ਦੂਏ ਤੀਏ ਦਿਨ ਕਰਦੇ ਆ ਚੈੱਕ।
ਪਾਣੀ ਇੱਧਰ ਵੱਧਦਾ ਸੀ ਜਾਂ ਉੱਧਰ ਘਟਦਾ ਸੀ ਜਾਂ ਕਿਤੇ ਧਿਆਨ ਹੀ ਨਹੀਂ?
ਨਹੀਂ, ਪਾ ਇੱਧਰ ਹੀ ਘਟਦਾ ਪਾਣੀ ਤਾਂ। ਆ ਹਾਂ, ਜਦੋਂ ਅੱਜ ਤੁਰੇ ਆ ਮੈਂ ਅੱਗੇ ਦੇਖ ਵੀ ਲੈਣਾ, ਅੱਜ ਮੈਂ ਉੱਧਰ ਦੇਖਿਆ ਨਹੀਂ ਰੈਡੀਏਟਰ 'ਚ।
ਪਾਣੀ ਇੱਧਰ ਘਟਦਾ, ਅੱਜ ਉੱਧਰ ਦੇਖਿਆ ਨਹੀਂ।
ਹਾਂ,
ਨਹੀਂ, ਪਾਣੀ ਜਿਹੜਾ ਘਟਦਾ ਉਹ ਤੁਸੀਂ ਇੱਥੇ ਪਾਉਂਦੇ ਸੀ ਕਿ ਕੈਪ ਖੋਲ ਕੇ ਉੱਥੇ ਪਾਉਂਦੇ?
ਨਾ ਇਹਦੇ 'ਚ ਪਾਉਨੇ ਆ ਸਾਈਡ ਤੇ।
ਇਹ this is wrong ਬਾਈ ਜੀ, ਮੰਨਦੇ ਹੋ ਇਸ ਚੀਜ਼ ਬਾਰੇ? ਇਹ ਤਾਂ ਉੱਥੇ ਪਾਣੀ ਹੈ ਜਿਹੜਾ ਪਾਵਾਂਗੇ, ਜੇ ਢੱਕਣ ਨਾ ਹੋਇਆ ਤਾਂ ਫਿਰ ਉੱਥੇ ਓਵਰਫਲੋ ਹੈ।
ਬਿਲਕੁਲ। ਹੂੰ ਹੂੰ
ਮੇਨ ਕਿਹੜੀ ਚੀਜ਼ ਹੈ?
ਮੇਨ ਤਾਂ ਰੈਡੀਏਟਰ ਆ।
ਤੇ ਫਿਰ ਆਪਣਾ ਧਿਆਨ ਕਿੱਥੇ ਹੁੰਦਾ ਸੀ? ਸਪੇਅਰ ਵਾਲੇ ਪਾਸੇ।
ਪਤਾ ਹੀ ਨਹੀਂ, ਅੱਜ ਦਿਮਾਗ ਨੇ ਨਹੀਂ ਕੰਮ ਕਰਿਆ। ਅੱਗੇ ਮੈਂ ਜਦ ਵੀ ਕਦੇ ਗੱਡੀ ਲੈ ਕੇ ਜਾਂਦਾ ਲੌਂਗ ਰੂਟ ਤੇ, ਮੈਂ ਉੱਥੇ ਪਾਣੀ ਆ।
ਕਿਹੜਾ ਪਿੰਡ ਹੈ ਵੀਰ ਜੀ ਆਪਣਾ?
ਆਪਣਾ ਰੁੜਕੀ ਹੀ ਰਾਈ ਪਿੰਡ,
ਕਿੱਥੇ ਰਹਿੰਦਾ ਵੀਰ ਜੀ?
ਚਮਕੌਰ ਸਾਹਿਬ ਲੱਗ।
ਮੈਂ ਇੱਕ ਚੀਜ਼ ਦੋਸਤਾਂ ਨੂੰ ਸਮਝਾਉਣਾ ਜੀ, ਜਿਵੇਂ ਵੀਰ ਜੀ ਹੋਣੇ ਨੇ, ਮੈਂ ਅਣਗਹਿਲੀ ਕਹੂੰਗਾ, ਚਲੋ ਘਟਨਾ ਵਾਪਰ ਗਈ ਹੈ, ਤੁਹਾਡੇ ਨਾਲ ਵੀ ਨਾ ਇਹ ਹੋਵੇ। ਇੱਥੇ ਪਾਣੀ ਚੈੱਕ ਕਰਨਾ ਬਾਈ ਜੀ ਜ਼ਰੂਰ ਜ਼ਰੂਰੀ ਹੈ। ਠੀਕ ਹੈ ਸਰ? ਸਾਡਾ ਵੀਡੀਓ ਪਾਉਣ ਦਾ ਮਕਸਦ ਕੀ ਹੈ? ਲੋਕ ਅਵੇਅਰ ਹੋ ਜਾਣ।
ਸਹੀ ਗੱਲ ਆ,
ਅੱਜ ਵੀਡੀਓ ਲੱਚਰਤਾ ਦੇਖੀ ਜਾਂਦੀ ਹੈ, ਜਿਹਦੇ 'ਚ ਟੈਕਨੀਕਲ ਪੁਆਇੰਟ ਸਮਝਾਏ ਜਾਂਦੇ, ਉਹ ਨਹੀਂ ਦੇਖੀ ਜਾਂਦੀ। ਤੁਹਾਡੀ ਗੱਡੀ ਵੀਹ ਕਿਲੋਮੀਟਰ 'ਚ ਗਰਮ ਹੋ ਗਈ। ਤੁਸੀਂ ਮੰਨਦੇ ਵੀ ਅੱਜ ਕੱਲ੍ਹ ਟਰੈਕਟਰਾਂ ਦੇ ਉੱਤੇ ਟਰਬੋ ਵੱਡੇ ਵੱਡੇ ਲਾ ਕੇ ਉਹਦੇ ਸਲੈਂਸਰ ਲਾਲ ਕਰ ਦਿੰਦੇ ਆ,
ਬਿਲਕੁਲ ਕਰਦੇ ਹਾਂ
ਤੇ ਬਾਈ ਜੀ ਉਹਦੇ ਰਿੰਗ ਨਹੀਂ ਮੱਚਣਗੇ, ਉਹਦਾ ਗੈਸਕਟ ਨਹੀਂ ਮੱਚੂਗਾ। ਪਰ ਅਸੀਂ ਕੀ ਵੇਖਦੇ ਆ?
ਅਸੀਂ। ਟੌਰ
ਅਸੀਂ ਵੇਖਦੇ ਆ ਸਾਡਾ ਟਰੈਕਟਰ ਖਿਚਾਈ ਵੱਧ ਕਰੇ, ਤੇਲ ਘੱਟ ਖਾਵੇ। ਭਾਈ ਜੇ ਇੰਜਣ ਹੀ ਨਾ ਬਚਿਆ ਤੇ ਤੁਸੀਂ ਉਹ ਖਿਚਾਈ ਤੋਂ ਕੀ ਕਰਾਉਣਾ ਹੈ? ਅੱਗੇ ਤਾਂ ਕੱਲਾ ਇੱਕ ਇੱਕ ਬੌਸ ਸੀਗਾ, ਹੁਣ ਇੱਕ ਨਵਾਂ ਬੌਸ ਆ ਗਿਆ, ਕੱਲ ਸਲੈਂਸਰ ਭੱਠੀ ਤੋਂ ਲਾਲ ਹੋਇਆ ਦਿਖਾਤਾ। ਪਰ ਉਹ ਆਪਾਂ ਗੱਲਾਂ ਟੈਕਨੀਕਲੀ ਪੁਆਇੰਟ ਸਮਝਾਉਣ ਵਾਸਤੇ ਹੈ ਜੀ। ਹੁਣ ਤੁਹਾਡੀ ਗੱਡੀ ਦਾ ਮੈਂ ਕੰਮ ਕਰਨ ਲੱਗਾ, ਤੁਹਾਡੀ ਗੱਡੀ ਵੀ ਚਲਦੀ ਪਹਿਲਾਂ ਲਈ ਹੈ, ਮਾਡਲ ਕਿਹੜਾ ਹੈ?
ਮਾਡਲ ਦੋ ਹਜ਼ਾਰ ਚੌਦਾਂ ਜੀ।
ਦੋ ਹਜ਼ਾਰ ਚੌਦਾਂ ਹੈ। ਦੋ ਚੱਲੀ ਹੈ ਕਿ ਘੱਟ ਚੱਲੀ ਹੈ?
ਨਾ, ਸਹੀ ਉਹ ਚੱਲਦੀ ਜੀ ਗੱਡੀ ਤਾਂ।
ਨਹੀਂ, ਕਿਲੋਮੀਟਰ ਕਿੰਨੀ ਚੱਲੀ ਬਾਈ ਜੀ?
ਸਾਡੇ ਕੋਲ ਸਾਡੇ ਕੋਲ ਚੱਲ ਗਈ ਹੋਣੀ ਆ ਇਹ ਤੀਹ ਕੁ ਹਜ਼ਾਰ ਦੇ ਗੇੜ।
ਹਾਂਜੀ, ਪਹਿਲਾਂ ਕਿੰਨੀ ਚੱਲੀ ਵੀਰੇ?
ਪਹਿਲਾਂ ਇਹ ਚੱਲੀ ਤੀ ਸਤਾਨਵੇਂ ਹਜ਼ਾਰ ਕਿਲੋਮੀਟਰ।
ਸਵਾ ਤੋਂ ਡੇਢ। ਰਿੰਗਾਂ ਦਾ ਗਰਮ ਹੋ ਕੇ ਅਸਰ ਕੀ ਹੁੰਦਾ ਉਹ ਕਈ ਵਾਰੀ ਤਾਂ ਜਿਵੇਂ ਤੁਸੀਂ ਕਹਿੰਦੇ ਵੀ ਜਿੱਥੇ ਬੱਚਤ ਹੁੰਦੀ ਕਰੋ, ਇਹ ਵੀ ਹੈ ਨਾ ਜੀ, ਪਰ ਕਈ ਚੀਜ਼ਾਂ ਬੱਚਤ ਕਰਨ ਵਾਲੀਆਂ ਨਹੀਂ ਹੁੰਦੀਆਂ ਹੈਗੀਆਂ, ਕਈ ਵਾਰੀ ਚੀਜ਼ਾਂ ਕਰਨ ਵਾਲੀਆਂ ਹੁੰਦੀਆਂ, ਪਰ ਕਸਟਮਰ ਆਪਣਾ ਬਜਟ ਦੇਖਦਾ।
ਹਾਂਜੀ,
ਅਸੀਂ ਤੁਸੀਂ ਬਜਟ ਮੁਤਾਬਕ ਕੰਮ ਕਹੋਗੇ, ਬਜਟ ਮੁਤਾਬਕ ਹਰੇਕ ਚੀਜ਼ ਦੀ ਵੀਡੀਓ ਤੁਹਾਨੂੰ ਪਹੁੰਚੀ ਜਾਊਗੀ।
ਠੀਕ।
ਰਾਈਟ ਸਰ, ਕੋਈ ਗੱਲ ਨਹੀਂ, ਕਰਦੇ ਹਾਂ ਜੀ, ਸਾਨੂੰ ਇੰਜੈਕਟਰ ਕੱਢ ਲੈਣ ਦਿਓ। ਸੋ ਅਸੀਂ ਆ ਸਾਰੀਆਂ ਚੀਜ਼ਾਂ ਦੇਖਦੇ ਹਾਂ ਜੀ। ਬੋਲਟ ਟੁੱਟ ਗਿਆ, ਕਿੰਨਾ ਕੰਮ ਵੱਧ ਗਿਆ।
ਪਾਈਪ ਫਟੀ ਹੋਈ ਹੈ, ਇਹੋ ਜਿਹੀਆਂ ਪਾਈਪਾਂ ਪਤਾ ਨਹੀਂ ਕਿੰਨੀਆਂ ਪੈਣੀਆਂ। ਰੇਡੀਏਟਰ ਕਿੰਨਾ ਬੰਦ ਨਿਕਲਦਾ, ਆਹ ਹਾਲਤ ਹੈ। ਵਿਅਕਤੀ ਹਮੇਸ਼ਾ ਲੇਬਰ ਸੋਚਦਾ। ਸੋ ਅਸੀਂ ਕਿੰਨੇ ਵੀ ਮੰਗ ਕੇ ਲੈਣੇ ਆ ਜੀ, ਕਹਿ ਕੇ ਲੈਣੇ ਆ। ਥੋੜ੍ਹੇ ਚਿਰ ਬਾਅਦ ਅਗਲਾ ਐਸਟੀਮੇਟ ਦੇ ਦੇਣ ਤੋਂ ਬਾਅਦ ਮਕੈਨਿਕ ਯਾਦ ਆਉਂਦਾ ਵੀ ਸਾਡਾ ਰਿਸ਼ਤੇਦਾਰ ਹੈ। ਸਾਡੀ ਤਾਂ ਇੱਕੋ ਗੱਲ ਹੁੰਦੀ ਵੀ ਜਿੰਨਾ ਅਸੀਂ ਕੰਮ ਕਰ ਲਿਆ, ਖੋਲ੍ਹ ਲਿਆ, ਡਾਇਗਨੋਸ ਕਰਤਾ, ਸਾਡੀ ਸਾਨੂੰ ਲੇਬਰ ਦੇ ਦਿਓ ਜੀ, ਤੁਸੀਂ ਜੋ ਜੇ ਕੰਮ ਚਾਹੁੰਦੇ ਹੋ ਉਹ ਜਾਂ ਤੁਸੀਂ ਕਰਾ ਸਕਦੇ ਹੋ। ਸੋ ਵੇਖਦੇ ਹਾਂ, ਕਸਟਮਰ ਨੇ ਕਰੀ ਕੰਮ ਕਰੋ ਖਲੋ ਰੋਕਤਾ ਤੇ ਆਪਾਂ ਇਹ ਸਾਰੀ ਗੱਡੀ ਅੱਧੇ ਨਾਲੋਂ ਜ਼ਿਆਦਾ ਖੋਲ੍ਹ ਚੁੱਕੇ ਹਾਂ। ਸਾਡਾ ਕੰਮ ਤਰੀਕਾ ਕੰਮ ਕਰਨ ਦਾ ਵੱਖਰਾ, ਸੋ ਕਿਸੇ ਨੂੰ ਪਸੰਦ ਆਉਂਦਾ ਹੋਵੇ ਤਾਂ ਕਰੀਦਾ। ਧੰਨਵਾਦ।